ਪੰਜਾਬ ਪੁਲਿਸ ਦੇ ਨੌਜਵਾਨਾਂ ਦੇ ਬਹਾਦਰੀ ਦੇ ਕਿੱਸੇ ਤੁਹਾਨੂੰ ਅਸੀਂ ਬਹੁਤ ਸੁਣਾਏ ਅਤੇ ਦਿਖਾਏ, ਪਰ ਅੱਜ ਤੁਹਾਨੂੰ ਪੰਜਾਬ ਪੁਲਿਸ ਦੇ ਘੋੜਿਆਂ ਦੇ ਬਾਰੇ ਦੱਸਣ ਜਾ ਰਹੇ ਹਾਂ ਕਿ ਇਹ ਘੋੜੇ ਕਿਵੇਂ ਤਿਆਰ ਕੀਤੇ ਜਾਂਦੇ ਨੇ, ਇਹਨਾਂ ਘੋੜਿਆਂ ਨੂੰ ਕਿਹੜੀ ਡਾਈਟ ਦਿੱਤੀ ਜਾਂਦੀ ਹੈ ਅਤੇ ਕਿਵੇਂ ਟ੍ਰੇਨਿੰਗ ਸਾਰੀ ਦੇ ਕੇ ਇਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ। ਮੈਨੂੰ ਲੱਗਦਾ ਕਿ ਜਦੋਂ ਜਾਨਵਰਾਂ ਨਾਲ ਇੱਕ ਜਿਹੜਾ ਮੋਹ ਹੁੰਦਾ, ਉਹ ਨਹੀਂ ਕਦੀ ਜਾਂਦਾ।
ਨਹੀਂ, ਉਹ ਨਹੀਂ ਜਾਂਦਾ, ਡੈਫੀਨੇਟਲੀ ਉਹ ਕਦੇ ਵੀ ਨਹੀਂ ਜਾਂਦਾ। ਉਹ ਤਾਂ ਜਾਨਵਰ ਦਾ ਤੁਹਾਡੇ ਨਾਲ, ਤੁਹਾਡਾ ਜਾਨਵਰ ਦੇ ਨਾਲ ਉਹ ਪਿਆਰ ਹੈ ਜਿਹੜਾ, ਉਹ ਤਾਂ ਹੁਣ ਹਮੇਸ਼ਾ ਲਈ ਪੈ ਗਿਆ। ਸਾਡੀ ਜਿਹੜੀ IPS ਦੀ ਟ੍ਰੇਨਿੰਗ ਹੁੰਦੀ ਹੈ, ਉਹਦੇ ਵਿੱਚ ਹਾਰਸ ਰਾਈਡਿੰਗ ਉਸ ਟ੍ਰੇਨਿੰਗ ਦਾ ਇੱਕ ਕੰਪੋਨੈਂਟ ਹੈ। ਤੋਂ ਇੱਕ ਤਾਂ ਉਹ ਰੂਟੀਨ ਦੀ ਟ੍ਰੇਨਿੰਗ ਹੁੰਦੀ ਜਿਹਦੇ ਵਿੱਚ ਤੁਹਾਡਾ ਲਾਸਟ ਵਿੱਚ ਟੈਸਟ ਐਗਜ਼ਾਮ ਹੋ ਜਾਂਦਾ, ਤੁਸੀਂ ਉਹ ਕਲੀਅਰ ਕਰ ਲੈਂਦੇ ਹੋ। ਇੱਕ ਉੱਥੇ ਨੈਸ਼ਨਲ ਪੁਲਿਸ ਅਕੈਡਮੀ ਦੇ ਵਿੱਚ ਕੰਪੀਟੀਸ਼ਨ ਹੁੰਦਾ ਹਾਰਸ ਰਾਈਡਿੰਗ ਦਾ, ਉਹ 'ਚ ਪੂਰੇ ਬੈਚ ਦੇ ਜਿਹੜੇ ਆਫੀਸਰਸ ਨੇ, ਉਹ ਜਿਹੜੇ ਆਪਣੀ ਮਰਜ਼ੀ ਦੇ ਨਾਲ ਉਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਦੇ ਨੇ। ਇਹ 12 ਘੋੜੇ ਜਿਹੜੇ ਲੇਟੈਸਟ ਸਾਡੇ ਅਸੀਂ ਇਨਕੋਰਪੋਰੇਟ ਕੀਤੇ ਨੇ ਪੰਜਾਬ ਪੁਲਿਸ ਦੇ ਵਿੱਚ ਨਵੇਂ। 23 ਘੋੜੇ ਸਾਡੇ ਕੋਲ ਆਲਰੇਡੀ ਪੁਰਾਣੇ ਹੈਗੇ ਨੇ। ਸਾਲ ਕੁ ਦਾ ਪੀਰੀਅਡ ਹੁੰਦਾ ਇਹਨਾਂ ਦੀ ਕੰਪਲੀਟ ਟ੍ਰੇਨਿੰਗ ਦਾ, ਜਿਹਦੇ ਵਿੱਚ ਇਹਨਾਂ ਨੂੰ ਸੈਰੀਮੋਨੀਅਲ ਡਿਊਟੀ, ਜਿਵੇਂ ਕੋਈ VVIP ਆਉਂਦੇ ਨੇ, ਕੋਈ ਮਤਲਬ ਰਾਸ਼ਟਰਪਤੀ ਜੀ ਆ ਗਏ, ਪ੍ਰਧਾਨ ਮੰਤਰੀ ਜੀ ਆ ਗਏ, CM ਸਾਹਿਬ ਆ ਗਏ, ਗਵਰਨਰ ਸਾਹਿਬ ਆ ਗਏ, ਉਹਨਾਂ ਦੇ ਨਾਲ ਜਿਹੜੀ ਸੈਰੀਮੋਨੀਅਲ ਡਿਊਟੀ ਹੈ, ਇੱਕ ਤਾਂ ਉਹ ਇਹਨਾਂ ਦੀ ਡਿਊਟੀ ਦਾ ਪਾਰਟ ਹੈ।
ਠੀਕ ਹੈ।
ਟ੍ਰੇਨਿੰਗ ਉਹਨਾਂ ਨੂੰ ਘੋੜਿਆਂ ਨੂੰ ਨਵਿਆਂ ਨੂੰ ਉਸ ਤਰੀਕੇ ਨਾਲ ਦੇਣੀ ਜ਼ਰੂਰੀ ਹੁੰਦੀ ਹੈ।
ਚੋਣ ਕਿਵੇਂ ਕਰਦੇ ਹੋ ਇਹਨਾਂ ਘੋੜਿਆਂ ਦੀ? ਕਿਸੇ ਸਪੈਸੀਫਿਕਲੀ ਨਸਲ ਨੂੰ ਤੁਸੀਂ ਟਾਰਗੇਟ ਕਰਦੇ ਹੋ ਕਿ ਜਾਂ ਬਸ ਘੋੜਾ ਇੱਕ ਵਧੀਆ ਸ਼ਾਨਦਾਰ ਦੇਖਦੇ ਹੋ?
ਨਹੀਂ, ਮਤਲਬ ਨਸਲ ਜ਼ਰੂਰੀ ਹੁੰਦੀ ਘੋੜੇ ਦੀ, ਉਹ ਡਿਪੈਂਡ ਕਰਨ ਵਾਲੀ ਵੀ ਤੁਸੀਂ ਉਹਦੇ ਕੋਲ ਕਿਹੜਾ ਇਵੈਂਟ ਕਰਾਉਣਾ ਚਾਹੁੰਦੇ ਹੋ। ਹਰ ਇਵੈਂਟ ਦਾ ਇੱਕ ਆਪਣਾ ਆਪਣਾ ਘੋੜੇ ਦੀ ਨਸਲ ਦਾ ਔਰ ਉਹਦੇ ਘੋੜੇ ਦੀ ਬਣਤਰ ਦੀ ਰਿਕੁਆਇਰਮੈਂਟ ਹੈ। ਪ੍ਰਾਈਸ ਤਾਂ ਸ਼ੁਰੂ ਹੋ ਜਾਂਦੀ, ਦੇਖੋ ਜੀ, ਜਿਹੜਾ ਤੁਸੀਂ ਇੱਕ ਬਿਲਕੁਲ ਨਾਰਮਲ, ਜਿਹੜਾ ਨਾਰਮਲ ਕੁਆਲਿਟੀ ਦਾ ਘੋੜਾ ਹੈ, ਨੁਕਰਾ ਜਿਹਨੂੰ ਆਪਾਂ ਕਹਿੰਦੇ ਜਾਂ, ਉਹ 1.5-2 ਲੱਖ ਦੇ ਆਸ-ਪਾਸ ਤੋਂ ਸਟਾਰਟ ਹੋ ਜਾਂਦਾ। ਉੱਪਰ ਦੀ ਤਾਂ ਫਿਰ ਕੋਈ ਲਿਮਿਟ ਹੈ ਨਹੀਂ। ਤੋ ਲੇਕਿਨ ਜਿਹੜਾ ਮੈਂ ਇਹ ਕਹਿ ਸਕਦਾ ਵੀ ਸਾਡੇ ਪਰਪਸ ਲਈ, ਪੰਜਾਬ ਪੁਲਿਸ ਦੀ ਡਿਊਟੀ ਵਾਸਤੇ ਜਿਹੜਾ ਘੋੜਾ ਹੈ, ਉਹ 3.5, 4, 5 ਲੱਖ ਇਹਦੇ ਆਸ-ਪਾਸ ਦਾ ਇੱਕ ਚੰਗਾ ਘੋੜਾ ਸਾਨੂੰ ਮਿਲ ਜਾਂਦਾ।
ਪੰਜਾਬ ਪੁਲਿਸ ਦੇ ਨੌਜਵਾਨਾਂ ਦੇ ਬਹਾਦਰੀ ਦੇ ਕਿੱਸੇ ਤੁਹਾਨੂੰ ਅਸੀਂ ਬਹੁਤ ਸੁਣਾਏ ਅਤੇ ਦਿਖਾਏ, ਪਰ ਅੱਜ ਤੁਹਾਨੂੰ ਪੰਜਾਬ ਪੁਲਿਸ ਦੇ ਘੋੜਿਆਂ ਦੇ ਬਾਰੇ ਦੱਸਣ ਜਾ ਰਹੇ ਹਾਂ ਕਿ ਇਹ ਘੋੜੇ ਕਿਵੇਂ ਤਿਆਰ ਕੀਤੇ ਜਾਂਦੇ ਨੇ, ਇਹਨਾਂ ਘੋੜਿਆਂ ਨੂੰ ਕਿਹੜੀ ਡਾਈਟ ਦਿੱਤੀ ਜਾਂਦੀ ਹੈ ਅਤੇ ਕਿਵੇਂ ਟ੍ਰੇਨਿੰਗ ਸਾਰੀ ਦੇ ਕੇ ਇਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ, ਕਿਉਂਕਿ ਇਹ ਵੀ ਇੱਕ ਜਵਾਨ ਦੀ ਤਰ੍ਹਾਂ ਹੀ ਆਪਣੀ ਡਿਊਟੀ ਕਰਦੇ ਨੇ। ਇਹ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਮੈਨੇਜ ਕੀਤਾ ਜਾਂਦਾ, ਕਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਦੱਸੀਆਂ ਜਾਂਦੀਆਂ ਨੇ। ਮੇਰੇ ਨਾਲ DIG Inderbir Singh ਨੇ, ਜਿਹੜੇ ਆਪ ਖੁਦ ਵੀ ਰਾਈਡ ਕਰਦੇ ਰਹੇ ਨੇ। ਇਹਨਾਂ ਦੇ ਨਾਲ ਸਾਰੀ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਤਿਆਰ ਕਿਵੇਂ ਕੀਤਾ ਜਾਂਦਾ। ਤਾਂ ਹੁਣ ਹੀ ਹਾਲ ਦੇ ਵਿੱਚ ਹੀ ਕਈ ਘੋੜੇ ਜਿਹੜੇ ਨੇ ਉਹ ਖਰੀਦ ਕੇ ਪੰਜਾਬ ਪੁਲਿਸ ਦੇ ਵਿੱਚ ਸ਼ਾਮਲ ਕੀਤੇ ਗਏ ਨੇ। DIG ਸਾਹਿਬ ਸਾਡੇ ਨਾਲ ਨੇ। ਸਰ, ਸਮਾਂ ਦੇਣ ਦੇ ਲਈ ਧੰਨਵਾਦ।
Thank you, thank you so much.
ਮੈਨੂੰ ਦੱਸਿਆ ਕਿ ਜਿਵੇਂ ਤੁਸੀਂ ਆਪ ਖੁਦ ਰਾਈਡਰ ਰਹੇ ਹੋ ਤਾਂ ਹੁਣ ਵੀ ਕਦੀ ਕਰਦੇ ਹੋ ਕਿ ਜਾਂ ਫਿਰ ਡਰ?
ਜੀ, ਟਾਈਮ ਘੱਟ ਲੱਗਦਾ, ਪਰ ਕਦੇ ਨਾ ਕਦੇ ਜ਼ਰੂਰ ਥੋੜ੍ਹੀ ਬਹੁਤ ਕੋਸ਼ਿਸ਼ ਕਰੀਦੀ ਹੈ ਇਨ ਟੱਚ ਰਹਿਣ ਦੀ।
ਹਾਂ,
ਰਾਈਡਿੰਗ ਨਾ ਵੀ ਕਰੀਏ ਤਾਂ ਵੀ ਐਟਲੀਸਟ ਘੋੜਿਆਂ ਦੇ ਨਾਲ ਇਨ ਟੱਚ ਰਹਿਣ ਦੀ ਕੋਸ਼ਿਸ਼ ਜ਼ਰੂਰ ਕਰੀਦੀ।
ਮੈਨੂੰ ਲੱਗਦਾ ਕਿ ਜਦੋਂ ਜਾਨਵਰਾਂ ਨਾਲ ਇੱਕ ਜਿਹੜਾ ਮੋਹ ਹੁੰਦਾ, ਉਹ ਨਹੀਂ ਕਦੀ ਜਾਂਦਾ।
ਜੀ, ਨਹੀਂ, ਉਹ ਨਹੀਂ ਜਾਂਦਾ, ਡੈਫੀਨੇਟਲੀ ਉਹ ਕਦੇ ਵੀ ਨਹੀਂ ਜਾਂਦਾ।
ਚਲੋ ਉਹ ਹਾਂ
ਉਹ ਤਾਂ ਜਾਨਵਰ ਦਾ ਤੁਹਾਡੇ ਨਾਲ, ਤੁਹਾਡਾ ਜਾਨਵਰ ਦੇ ਨਾਲ ਉਹ ਪਿਆਰ ਹੈ ਜਿਹੜਾ, ਉਹ ਤਾਂ ਹੁਣ ਹਮੇਸ਼ਾ ਲਈ ਪੈ ਗਿਆ।
ਹਾਂ ਹਾਂ।
ਬਿਲਕੁਲ
ਤੇ ਜਦੋਂ ਤੁਸੀਂ ਕਰਦੇ ਰਹੇ ਹੋ, ਫਿਰ ਆਪਣਾ ਸੀਗਾ ਘੋੜਾ ਕਿ ਜਾਂ ਫਿਰ ਮਤਲਬ ਇਦਾਂ ਹੀ?
ਜੀ। ਨਹੀਂ, ਜਿਵੇਂ ਸਾਡੀ ਜਿਹੜੀ IPS ਦੀ ਟ੍ਰੇਨਿੰਗ ਹੁੰਦੀ ਹੈ, ਉਹਦੇ ਵਿੱਚ ਹਾਰਸ ਰਾਈਡਿੰਗ ਉਸ ਟ੍ਰੇਨਿੰਗ ਦਾ ਇੱਕ ਕੰਪੋਨੈਂਟ ਹੈ।
ਜੀ ਜੀ। ਅੱਛਾ
ਤੋ ਇੱਕ ਤਾਂ ਉਹ ਰੂਟੀਨ ਦੀ ਟ੍ਰੇਨਿੰਗ ਹੁੰਦੀ ਜਿਹਦੇ ਵਿੱਚ ਤੁਹਾਡਾ ਲਾਸਟ ਵਿੱਚ ਟੈਸਟ ਐਗਜ਼ਾਮ ਹੋ ਜਾਂਦਾ, ਤੁਸੀਂ ਉਹ ਕਲੀਅਰ ਕਰ ਲੈਂਦੇ। ਇੱਕ ਉੱਥੇ ਨੈਸ਼ਨਲ ਪੁਲਿਸ ਅਕੈਡਮੀ ਦੇ ਵਿੱਚ ਕੰਪੀਟੀਸ਼ਨ ਹੁੰਦਾ ਫਿਰ ਹਾਰਸ ਰਾਈਡਿੰਗ ਦਾ, ਉਹ 'ਚ ਪੂਰੇ ਬੈਚ ਦੇ ਜਿਹੜੇ ਆਫੀਸਰਸ ਨੇ, ਉਹ ਜਿਹੜੇ ਆਪਣੀ ਮਰਜ਼ੀ ਦੇ ਨਾਲ ਉਸ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕਰਦੇ ਨੇ।
ਅੱਛਾ ਜੀ। ਹੂੰ
That's a very prestigious cup.
ਹੂੰ।
So ਆਪਣੇ ਬੈਚ ਦਾ ਮੈਂ I am the winner of that. ਉਹਨੂੰ ਕਹਿੰਦੇ ਟੋਂਗ ਕੱਪ ਫੋਰ ਇਕੁਇਟੇਸ਼ਨ।
ਅੱਛਾ, ਚਲੋ ਅੱਜ ਆਪਾਂ ਘੋੜਿਆਂ ਬਾਰੇ ਜਿਹੜੇ ਕੁਝ ਕੁ ਘੋੜੇ ਜਿਹੜੇ ਤੁਸੀਂ ਦੱਸ ਰਹੇ ਸੀਗੇ ਵੀ ਆਪਾਂ ਸ਼ੁਮਾਰ ਨਵੇਂ ਕੀਤੇ ਨੇ, ਇੱਕ ਤੇ ਨਸਲਾਂ ਬਾਰੇ ਦੱਸੀ ਚੱਲੋ ਸਾਨੂੰ, ਤੇ ਇੱਕ ਇਹ ਜ਼ਰੂਰ ਦੱਸੋ ਵੀ ਆਪਾਂ ਘੋੜੇ ਟ੍ਰੇਨਰ ਦੇਖੇ ਆ ਵੀ ਟ੍ਰੇਨਿੰਗ ਪੂਰੀ ਇਹਨਾਂ ਨੂੰ ਹੁੰਦੀ ਹੈ, ਵੀ ਇੱਕ ਜਵਾਨ ਦੀ ਤਰ੍ਹਾਂ ਕੰਮ ਕਰਦੇ ਨੇ, ਇਹ ਕਿਵੇਂ ਟ੍ਰੇਨਿੰਗ ਇਹਨਾਂ ਨੂੰ ਦਿੱਤੀ ਜਾਂਦੀ ਹੈ, ਕਿੰਨੇ ਸਮੇਂ ਦੀ ਹੁੰਦੀ ਹੈ ਤੇ ਕਿੱਥੇ ਇਹਨਾਂ ਦੀ ਟ੍ਰੇਨਿੰਗ ਹੁੰਦੀ ਹੈ?
ਜੀ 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 ਜੀ। ਇਹ 12 ਘੋੜੇ ਜਿਹੜੇ ਲੇਟੈਸਟ ਸਾਡੇ ਅਸੀਂ ਇਨਕੋਰਪੋਰੇਟ ਕੀਤੇ ਨੇ ਪੰਜਾਬ ਪੁਲਿਸ ਦੇ ਵਿੱਚ ਨਵੇਂ, 23 ਘੋੜੇ ਸਾਡੇ ਕੋਲ ਆਲਰੇਡੀ ਪੁਰਾਣੇ ਹੈਗੇ ਨੇ।
ਜੀ। ਹੂੰ।
ਸੋ ਇਹ ਜਿਹੜੇ ਨਵੇਂ ਘੋੜੇ ਨੇ, ਇਹ ਸਾਡੀ ਸਾਰੀ ਘੋੜਸਵਾਰੀ ਦੀ ਟੀਮ ਹੈ, ਆਪਣਾ DSP ਸਾਹਿਬ ਨੇ ਸਾਡੇ ਤਲਵਿੰਦਰ ਸਿੰਘ ਜੀ, ਇੰਸਪੈਕਟਰ ਰਾਮ ਲਾਲ ਜੀ, ਸਬ ਇੰਸਪੈਕਟਰ ਯੰਗਵੀਰ, ਇਹ ਸਾਡੇ ਇੰਚਾਰਜਸ ਨੇ ਸਾਰੇ ਘੋੜਿਆਂ ਦੇ।
ਜੀ।
ਬਾਕੀ ਇਕੱਲੇ ਇਕੱਲੇ ਘੋੜੇ ਦੇ ਨਾਲ ਇੱਕ ਇੱਕ ਰਾਈਡਰ ਜਿਹੜਾ ਉਹਨੂੰ ਤੈਨਾਤ ਕੀਤਾ ਜਾਂਦਾ।
ਹੂੰ
ਉਹ ਟ੍ਰੇਨਿੰਗ ਇਹਨਾਂ ਦੀ ਹਰ ਪੱਖ ਤੋਂ ਦੇਣੀ ਜ਼ਰੂਰੀ ਹੁੰਦੀ ਇਹਨਾਂ ਨੂੰ।
ਹੂੰ।
ਉਹ ਕਰੀਬ ਕਰੀਬ you can say ਕਿ ਸਾਲ ਕੁ ਦਾ ਪੀਰੀਅਡ ਹੁੰਦਾ ਇਹਨਾਂ ਦੀ ਕੰਪਲੀਟ ਟ੍ਰੇਨਿੰਗ ਦਾ, ਜਿਹਦੇ ਵਿੱਚ ਇਹਨਾਂ ਨੂੰ ਸੈਰੀਮੋਨੀਅਲ ਡਿਊਟੀ, ਜਿਵੇਂ ਕੋਈ VVIP ਆਉਂਦੇ ਨੇ, ਕੋਈ ਮਤਲਬ ਰਾਸ਼ਟਰਪਤੀ ਜੀ ਆ ਗਏ, ਪ੍ਰਧਾਨ ਮੰਤਰੀ ਜੀ ਆ ਗਏ, CM ਸਾਹਿਬ ਆ ਗਏ, ਗਵਰਨਰ ਸਾਹਿਬ ਆ ਗਏ, ਉਹਨਾਂ ਦੇ ਨਾਲ ਜਿਹੜੀ ਸੈਰੀਮੋਨੀਅਲ ਡਿਊਟੀ ਹੈ, ਇੱਕ ਤਾਂ ਉਹ ਇਹਨਾਂ ਦੀ ਡਿਊਟੀ ਦਾ ਪਾਰਟ ਹੈ।
ਠੀਕ ਹੈ। ਜੀ ਜੀ।
ਟ੍ਰੇਨਿੰਗ ਉਹਨਾਂ ਨੂੰ ਘੋੜਿਆਂ ਨੂੰ ਨਵਿਆਂ ਨੂੰ ਉਸ ਤਰੀਕੇ ਨਾਲ ਦੇਣੀ ਜ਼ਰੂਰੀ ਹੁੰਦੀ।
ਹੂੰ।
ਫਿਰ ਲਾਅ ਐਂਡ ਆਰਡਰ ਡਿਊਟੀ ਦੇ ਵਾਸਤੇ ਜਦੋਂ ਕਿਤੇ ਆਪਾਂ ਜ਼ਿਲ੍ਹਿਆਂ ਦੇ ਵਿੱਚ ਭੇਜੀਦਾ ਡਿਊਟੀ, ਉਹ ਲਾਅ ਐਂਡ ਆਰਡਰ ਕਿਸ ਤਰ੍ਹਾਂ ਡਿਊਟੀ ਕਰਨੀ ਹੈ, ਉੱਥੇ ਭੀੜ ਨੂੰ ਦੇਖ ਕੇ ਘੋੜਾ ਅਨਕੰਟਰੋਲ ਨਾ ਹੋ ਜਾਏ, ਮਤਲਬ ਆਪਣੇ ਰਾਈਡਰ ਦੇ ਕੰਟਰੋਲ ਤੋਂ ਬਾਹਰ ਹੋ ਜਾਏ, ਇਸ ਤਰ੍ਹਾਂ ਨਾ ਹੋਵੇ, ਇਹ ਸਾਰੀ ਟ੍ਰੇਨਿੰਗ ਇਹਨਾਂ ਨੂੰ ਨਾਲ ਨਾਲ ਚਾਹੀਦੀ।
ਜੀ। ਹੂੰ। ਜੀ। ਤੇ
ਇਸ ਤੋਂ ਇਲਾਵਾ ਜਿਹੜੀ ਪੰਜਾਬ ਪੁਲਿਸ ਸਾਡੀ ਟੀਮ ਹੈ ਘੋੜਸਵਾਰੀ ਦੀ, ਉਹਦੇ 'ਚ ਅਲੱਗ-ਅਲੱਗ ਇਵੈਂਟਸ ਨੇ, ਜਿਵੇਂ ਟੈਂਟ ਪੈਗਿੰਗ ਹੈ, ਸ਼ੋਅ ਜੰਪਿੰਗ ਹੈ, ਡਰੈਸਾਜ ਹੈ, ਉਹਨਾਂ ਸਾਰਿਆਂ ਇਵੈਂਟਸ ਦੇ ਵਿੱਚ ਵੀ ਇਹਨਾਂ ਘੋੜਿਆਂ ਨੂੰ ਫਿਰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜੀ। ਹਾਂ ਜੀ। ਹੂੰ। ਇਹ ਘੋੜੇ ਫਿਰ ਤੁਸੀਂ ਚੋਣ ਕਿਵੇਂ ਕਰਦੇ ਹੋ ਇਹਨਾਂ ਘੋੜਿਆਂ ਦੀ? ਕਿਸੇ ਸਪੈਸੀਫਿਕਲੀ ਨਸਲ ਨੂੰ ਤੁਸੀਂ ਟਾਰਗੇਟ ਕਰਦੇ ਹੋ ਕਿ ਜਾਂ ਬਸ ਘੋੜਾ ਇੱਕ ਵਧੀਆ ਸ਼ਾਨਦਾਰ ਦੇਖਦੇ ਹੋ?
ਨਹੀਂ, ਮਤਲਬ ਨਸਲ ਜ਼ਰੂਰੀ ਹੁੰਦੀ ਘੋੜੇ ਦੀ, ਉਹ ਡਿਪੈਂਡ ਕਰਨ ਵਾਲੇ ਵੀ ਤੁਸੀਂ ਉਹਦੇ ਕੋਲ ਕਿਹੜਾ ਇਵੈਂਟ ਕਰਾਉਣਾ ਚਾਹੁੰਦੇ ਹੋ।
ਅੱਛਾ।
ਹਰ ਇਵੈਂਟ ਦਾ ਇੱਕ ਆਪਣਾ ਆਪਣਾ ਘੋੜੇ ਦੀ ਨਸਲ ਦਾ ਔਰ ਉਹਦੇ ਘੋੜੇ ਦੀ ਬਣਤਰ ਦੀ ਰਿਕੁਆਇਰਮੈਂਟ ਹੈ।
ਜੀ।
ਟੈਂਟ ਪੈਕਿੰਗ ਵਾਸਤੇ ਜਿਵੇਂ ਘੋੜੇ ਆ ਉਹ ਡਿਫਰੈਂਟ ਨੇ, ਸ਼ੋਅ ਜੰਪਿੰਗ ਵਿੱਚ ਜਾਂ ਡਰੈਸਾਜ ਦੇ ਵਿੱਚ ਘੋੜੇ ਉਹ ਡਿਫਰੈਂਟ ਨੇ।
ਜੀ।
ਲਾਅ ਐਂਡ ਆਰਡਰ ਡਿਊਟੀ ਵਾਸਤੇ ਔਰ ਜਿਹੜੀ VIP ceremonial duty ਹੈ, ਉਹਦੇ ਵਿੱਚ ਮੇਨ ਮੁੱਖ ਤੌਰ 'ਤੇ ਘੋੜੇ ਦੀ ਜਿਹੜੀ ਉਹ ਕੱਦ ਕਾਠੀ ਉਹ ਥੋੜ੍ਹੀ ਜਿਹੀ ਮੈਟਰ ਕਰਦੀ ਵੀ ਘੋੜਾ ਦੇਖਣ ਨੂੰ ਉੱਚਾ ਲੰਬਾ ਹੋਵੇ, ਮਸਕੂਲਰ ਹੋਵੇ, ਸੋਹਣਾ ਹੋਵੇ, ਮੇਨ ਉਹ ਚੀਜ਼ ਉਹਦੇ ਵਿੱਚ ਮੈਟਰ ਕਰਦੀ ਹੈ।
ਹੂੰ। ਹਾਂ ਹਾਂ। ਆ ਹੁਣ ਜਿਵੇਂ ਆ ਘੋੜੇ ਲੰਬੇ ਦੀ ਆਪਾਂ ਗੱਲ ਕੀਤੀ ਆ, ਉਹ ਘੋੜਾ ਮੈਨੂੰ ਲੱਗਦਾ ਇਹ ਕਾਫੀ ਕੱਦ ਕਾਠ ਇਹਦਾ ਚੰਗਾ।
ਜੀ ਜੀ। ਇਹ ਚੈਂਪੀਅਨ ਘੋੜਾ ਸਾਡਾ ਜੀ, ਇਹਦਾ ਨਾਮ ਚੈਂਪੀਅਨ ਹੈ, ਇਹਦਾ ਨਾਮ ਚੈਂਪੀਅਨ ਹੈ ਜੀ।
ਅੱਛਾ, ਇਹਦਾ ਨਾਮ ਚੈਂਪੀਅਨ ਹੈ। ਇਹ ਕਿਹੜੀ ਨਸਲ ਹੈ ਜੀ?
ਇਹ ਥੋਰੋਬ੍ਰੈਡ ਹੈ ਜੀ।
ਅੱਛਾ ਜੀ।
ਜੀ, ਮਤਲਬ ਇਹ ਜਿਹੜੇ ਜਿਹਨੂੰ ਆਪਾਂ ਮਤਲਬ ਆਮ ਭਾਸ਼ਾ ਦੇ ਵਿੱਚ ਕਹਿ ਦਈਏ ਵੀ ਜਿਹੜਾ ਘੋੜਾ ਦੇਖਣ ਨੂੰ ਮਸਕੂਲਰ ਤੇ ਸੋਹਣਾ ਲੱਗਦਾ, ਜਨਰਲੀ ਉਹ ਥੋਰੋਬ੍ਰੈਡ ਹੁੰਦੀ। ਇਸ ਤੋਂ ਉੱਤੇ ਵੀ ਬਰੀਡਸ ਹੋਰ ਆਉਂਦੀਆਂ ਨੇ, but this is reasonably good breed.
ਅੱਛਾ, ਘੋੜਿਆਂ ਦੇ ਪ੍ਰਾਈਸ ਦੀ ਜੇ ਮੈਂ ਗੱਲ ਕਰਾਂ ਕਿ ਕਾਫੀ ਘੋੜੇ ਬਹੁਤ ਮਹਿੰਗੇ ਮਹਿੰਗੇ ਘੋੜੇ ਆਉਂਦੇ ਆ ਤੇ ਪੰਜਾਬ ਹਾਂ।
ਬਿਲਕੁਲ ਜੀ, ਇਹ ਤਾਂ ਇਹ ਮਤਲਬ ਪ੍ਰਾਈਸ ਤਾਂ ਸ਼ੁਰੂ ਹੋ ਜਾਂਦੀ, ਦੇਖੋ ਜੀ, ਜਿਹੜਾ ਤੁਸੀਂ ਇੱਕ ਬਿਲਕੁਲ ਨਾਰਮਲ ਜਿਹੜਾ ਨਾਰਮਲ ਕੁਆਲਿਟੀ ਦਾ ਘੋੜਾ ਹੈ, ਨੁਕਰਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹ 1.5-2 ਲੱਖ ਦੇ ਆਸ-ਪਾਸ ਤੋਂ ਸਟਾਰਟ ਹੋ ਜਾਂਦਾ। ਉੱਪਰ ਦੀ ਤਾਂ ਫਿਰ ਕੋਈ ਲਿਮਿਟ ਹੈ ਨਹੀਂ। ਤੋ ਲੇਕਿਨ ਜਿਹੜਾ ਮੈਂ ਇਹ ਕਹਿ ਸਕਦਾ ਵੀ ਸਾਡੇ ਪਰਪਸ ਲਈ, ਪੰਜਾਬ ਪੁਲਿਸ ਦੀ ਡਿਊਟੀ ਵਾਸਤੇ ਜਿਹੜਾ ਘੋੜਾ ਹੈ, ਉਹ 3.5, 4, 5 ਲੱਖ ਇਹਦੇ ਆਸ-ਪਾਸ ਦਾ ਇੱਕ ਚੰਗਾ ਘੋੜਾ ਸਾਨੂੰ ਮਿਲ ਜਾਂਦਾ।
ਇਹ ਤਾਂ ਮੈਨੂੰ ਲੱਗਦਾ ਵੀ ਜਦੋਂ ਤੁਸੀਂ ਖਰੀਦਦੇ ਹੋਵੋਗੇ, ਕਈ ਵਾਰੀ ਚਲੋ ਜਿਹੜਾ ਮਹਿੰਗਾ ਘੋੜਾ ਉਹ ਬੱਚਾ ਵੀ ਲੈ ਆਉਣਾ, ਉਹਦੀ ਮੁੜ ਕੇ ਟ੍ਰੇਨਿੰਗ ਕਰਨੀ, ਕਾਫੀ ਉਹਦੇ ਤੇ ਇਨਵੈਸਟਮੈਂਟ ਤੁਹਾਡੀ ਜਿਹੜੀ ਆਪਣੀ ਹੋ ਜਾਂਦੀ ਹੈ।
ਜੀ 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 ਨਹੀਂ ਨਹੀਂ, ਡੈਫੀਨੇਟਲੀ ਜੀ।
ਤਾਂ ਪੰਜਾਬ ਪੁਲਿਸ ਜੇ ਤੁਹਾਡੇ ਧਿਆਨ 'ਚ ਹੋਵੇ ਕਿ ਪੰਜਾਬ ਪੁਲਿਸ ਕੋਲ ਕੋਈ ਇਸ ਵੇਲੇ ਮਹਿੰਗੇ ਤੋਂ ਮਹਿੰਗਾ ਘੋੜਾ ਕਿੰਨੇ ਕੁ ਦਾ ਹੋਊਗਾ?
I think ਉਹ ਕੋਈ ਮੇਰੇ ਖਿਆਲ ਪੁਰਾਣੇ ਜਿਹੜੇ ਗਿਫਟ ਕੀਤੇ ਹੋਏ ਨੇ ਉਹ, ਮਤਲਬ ਰੇਟ ਦਾ ਤਾਂ ਨਹੀਂ ਪਤਾ, ਲੇਕਿਨ ਡੈਫੀਨੇਟਲੀ ਉਹ ਬੜੀ ਅੱਛੀ ਬਰੀਡ ਹੈ ਔਰ ਆਊਟ ਆਫ ਕੰਟਰੀ ਤੋਂ ਉਹ ਗਿਫਟ ਕੀਤਾ ਗਿਆ ਸੀਗਾ ਉਸ ਟਾਈਮ ਦੇ ਜਿਹੜੇ ਮੌਜੂਦਾ ਸੀਐਮ ਸਾਹਿਬ ਸੀਗੇ ਉਹਨਾਂ ਨੂੰ।
ਅੱਛਾ ਅੱਛਾ।
ਉਹ ਮੈਨੂੰ ਮੇਰੇ ਅਕੋਰਡਿੰਗਲੀ ਸਭ ਤੋਂ ਮਹਿੰਗਾ ਘੋੜਾ ਸਾਡੇ ਕੋਲ ਅੱਜ ਦੀ ਡੇਟ ਦੇ ਵਿੱਚ ਉਹੀ ਹੈ।
ਤੇ ਜਦੋਂ VIPs ਆਉਂਦੇ ਨੇ, ਫਿਰ ਜਦੋਂ ਇਦਾਂ ਦੇਖਦੇ ਨੇ ਉਹ, ਤਾਂ ਮੈਨੂੰ ਲੱਗਦਾ ਕਿ ਉਹ ਫੈਨ ਤਾਂ ਹੋ ਜਾਂਦੇ ਹੋਣਗੇ ਇੱਕ ਵਾਰੀ।
ਜੀ।
ਕਈ ਲੀਡਰਾਂ ਨੂੰ ਜਾਂ ਕਈ ਵਾਰੀ ਪੁਲਿਸ ਅਫਸਰਾਂ ਨੂੰ ਘੋੜਿਆਂ ਦਾ ਬਹੁਤ ਸ਼ੌਂਕ ਹੈ।
ਨਹੀਂ ਨਹੀਂ, ਦੇਖੋ, ਇਹ ਜਿੱਦਾਂ ਹੁਣ ਹਲੇ ਇਸ ਟਾਈਮ ਘੋੜੇ ਜਿਸ ਹਾਲਤ 'ਚ ਖੜ੍ਹੇ ਨੇ, ਬਿਲਕੁਲ ਕਹਿ ਲਓ ਵੀ ਮਤਲਬ ਨੰਗੇ ਨੇ ਹਜੇ, ਬਟ ਜਦੋਂ ਇਹਨਾਂ ਨੂੰ ਆਪਾਂ ਸੈਰੀਮੋਨੀ ਡਿਊਟੀ ਵਾਸਤੇ ਤਿਆਰ ਕਰਨਾ ਤਾਂ ਫਿਰ ਇਹਨਾਂ ਦਾ ਸਾਰੀ ਉਹ ਪੋਸ਼ਾਕ ਘੋੜਿਆਂ ਦੀ ਵੀ, ਰਾਈਡਰ ਦੀ ਵੀ, ਉਹ ਬਿਲਕੁਲ ਇੱਕ ਰਾਇਲ ਤਰੀਕੇ ਦੀ ਯੂਨੀਫਾਰਮ ਹੁੰਦੀ ਘੋੜੇ ਦੀ ਵੀ ਔਰ ਰਾਈਡਰ ਦੀ ਵੀ।
ਹਾਂ। ਹੂੰ। ਹਾਂ। ਹਾਂ। ਹਾਂ।
ਉਹ ਬਿਲਕੁਲ ਨਾਲ ਝੰਡੇ ਉਹਨਾਂ ਨੇ ਆਪਣੇ ਹੱਥ ਵਿੱਚ ਫੜੇ ਹੁੰਦੇ ਤੇ ਫਾਰਮੇਸ਼ਨ ਦੇ ਵਿੱਚ ਜਾਂਦੇ ਹੋਏ ਵਾਕਈ ਬਹੁਤ ਸੋਹਣੇ ਲੱਗਦੇ ਨੇ।
ਅੱਛਾ, ਮੈਨੂੰ ਵੈਸੇ ਜਾਣਕਾਰੀ ਇਸ ਚੀਜ਼ ਬਾਰੇ ਨਹੀਂ, ਤੁਸੀਂ ਕਰੈਕਟ ਕਰ ਦਿਓ ਵੀ ਜਿਵੇਂ ਡੌਗਸ ਹੁੰਦੇ ਆ ਪੰਜਾਬ ਪੁਲਿਸ ਕੋਲ, ਉਹਨਾਂ ਦੀ ਇੱਕ ਡਾਈਟ ਦਾ ਵੀ ਹੁੰਦਾ ਸਾਰਾ, ਸੈਲਰੀ ਵਗੈਰਾ ਵੀ ਲੱਗੀ ਹੁੰਦੀ ਇਹਨਾਂ ਦਾ, ਫਿਰ ਉਹ ਸਿਸਟਮ ਹੁੰਦਾ ਵੀ ਇਹਨਾਂ ਦੀ ਸੈਲਰੀ ਜਾਂ ਇਹਨਾਂ ਦੀ ਡਾਈਟ ਜਿੱਦਾਂ?
ਜੀ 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 ਜੀ। ਹਾਂਜੀ ਹਾਂਜੀ। ਨਹੀਂ, ਉਹ salary is in the form of diet money ਜੀ।
diet.
ਸੋ ਜੋ ਵੀ ਘੋੜੇ ਨੂੰ ਆਪਾਂ ਦੇਣਾ ਹੈ, ਚਾਰਾ ਦੇਣਾ ਹੈ ਜਾਂ ਜੋ ਸਪੈਸ਼ਲਾਈਜ਼ਡ ਡਾਈਟ ਉਹਨਾਂ ਦੇ ਉਹਦੇ ਹਿਸਾਬ ਨਾਲ ਕਿ ਜੋ ਜੋ ਕੰਮ ਕਰਨੇ ਘੋੜੇ ਨੇ, ਉਸ ਹਿਸਾਬ ਨਾਲ ਉਹਨਾਂ ਦੀ ਡਾਈਟ ਨਿਰਧਾਰਿਤ ਹੋ ਜਾਂਦੀ ਹੈ।
ਅੱਛਾ।
ਤਾਂ ਉਹ ਫਿਰ ਜਿਹੜੇ ਰਾਈਡਰ ਨੇ ਉਹ ਔਰ ਸਾਈਸ ਜਿਹੜੇ ਅੰਦਰ ਸਟੇਬਲ ਦੇ ਵਿੱਚ ਰੱਖੇ ਹੁੰਦੇ ਆ, ਉਹਨਾਂ ਦੀ ਰਿਸਪੌਂਸਿਬਿਲਟੀ ਹੁੰਦੀ ਕਿ ਆਪਣੇ ਆਪਣੇ ਘੋੜੇ ਨੂੰ ਉਹ ਡਾਈਟ ਇਨਸ਼ੋਰ ਕਰਨਗੇ ਕਿ ਦੇਣੀ।
ਹੂੰ। ਇਹਨਾਂ ਦਾ ਤਾਂ ਖਾਣ ਪੀਣ ਦਾ ਵੀ ਕਹਿੰਦੇ ਵੀ ਖੁਰਾਕ ਕਾਫੀ ਮਹਿੰਗੀ ਤੇ ਇਹਨਾਂ ਨੂੰ ਵਧੀਆ ਦੇਣੀ ਪੈਂਦੀ ਹੈ ਤਾਂ।
ਨਹੀਂ ਨਹੀਂ, ਦੇਖੋ ਜੀ, ਮਤਲਬ ਰਾਇਲਟੀ ਹੈ ਘੋੜਾ।
ਹਾਂ।
ਮਤਲਬ ਪੁਰਾਣੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਕਿ ਰਾਜੇ ਮਹਾਰਾਜੇ ਘੋੜੇ ਰੱਖਦੇ ਹੁੰਦੇ ਸੀ ਤਾਂ ਰਾਇਲਟੀ ਹੁੰਦੀ ਸੀ।
ਹਾਂ ਜੀ।
ਹੁਣ ਅੱਜ ਦੀ ਡੇਟ ਦੇ ਵਿੱਚ ਇਹ ਸਾਡੀ ਰਿਕੁਆਇਰਮੈਂਟ ਵੀ ਹੈ ਫੋਰਸ ਦੀ, ਐਂਡ ਨੋ ਡਾਊਟ ਜਦੋਂ ਅਸੀਂ ਇਹਨਾਂ ਨੂੰ ਸਪੋਰਟਸ ਦੇ ਵਿੱਚ ਭੇਜਦੇ ਹਾਂ ਤਾਂ ਉੱਥੇ ਫਿਰ ਇਹ ਆਪਣੀ ਅਚੀਵਮੈਂਟਸ ਵੀ ਕਰਦੇ ਨੇ ਅਤੇ ਸਾਡੇ ਮਤਲਬ ਪੰਜਾਬ ਪੁਲਿਸ ਦਾ ਨਾਮ ਵੀ ਉਹਦੇ ਨਾਲ ਰੋਸ਼ਨ ਹੁੰਦਾ ਹੈ।
ਹਾਂ। ਹਾਂ। ਹਾਂ, ਕਈ ਵਾਰੀ ਤਾਂ ਇਹਨਾਂ ਨੂੰ ਖਵਾਉਣ ਕਹਿੰਦੇ ਵੀ ਬਦਾਮ ਬਦੂਮ ਵੀ ਚੰਗੇ ਖਵਾਉਣੇ ਪੈਂਦੇ ਆ, ਤਾਂ ਇਹ ਫਿਰ ਡਾਈਟ ਕੀ ਰਹਿੰਦੀ ਹੈ, ਕੋਈ ਦੱਸ ਸਕਦੇ ਤੁਸੀਂ?
ਨਹੀਂ, ਮੈਂ ਦੇਖੋ ਜੀ, ਉਹ ਕਹਿੰਦੇ ਆ ਜੀ ਵੀ ਪੰਜਾਬੀ 'ਚ ਇੱਕ ਕਹਾਵਤ ਆ ਵੀ ਗੁੜ ਦੀ ਪੱਤ ਦੇ ਬਾਰੇ ਵੀ ਜਿੰਨਾ ਜਿੰਨਾ ਮਿੱਠਾ ਪਾਓਗੇ ਤਾਂ ਉਨਾ ਹੀ ਗੁੜ ਮਿੱਠਾ ਬਣਨਾ। ਤਾਂ ਫਿਰ ਇਹ ਘੋੜੇ 'ਤੇ ਵੀ ਉਹੀ ਐਪਲੀਕੇਬਲ ਹੈ ਵੀ ਜਿੰਨੀ ਉਹਨਾਂ ਨੂੰ ਚੰਗਾ ਘਿਓ ਖਵਾ ਦਾਂਗੇ, ਉਹ ਪਹਿਲਵਾਨ ਨੇ ਛਿੰਝ ਦੇ ਵਿੱਚ ਵੀ ਉਨਾ ਹੀ ਵਧੀਆ ਜਾ ਕੇ ਪ੍ਰਦਰਸ਼ਨ ਕਰਨਾ ਆਪਣਾ।
ਹਾਂ। ਤੇ ਇਹਨਾਂ ਘੋੜਿਆਂ ਦੇ ਵਿੱਚੋਂ ਮਤਲਬ ਕਿਹੜਾ ਜਿਹੜਾ ਸਭ ਤੋਂ ਵਧੀਆ ਘੋੜਾ ਜਾਂ ਸਭ ਤੋਂ ਮਹਿੰਗਾ ਘੋੜਾ ਕਿਹੜਾ ਆਪਾਂ ਕਹਿ ਸਕਦੇ ਕਿ ਜਾਂ ਸਾਰੇ ਇੱਕੋ ਰੇਟ ਤੇ ਹੀ ਹੈਗੇ ਸਰ?
ਨਹੀਂ, ਇਹ ਮੋਰ ਔਰ ਲੈਸ ਸੇਮ ਰੇਟ ਦੇ ਹੀ ਹੋਣਗੇ, ਬਟ I think ਉਹ ਜਿਹੜਾ ਆਪਾਂ ਦੇਖਿਆ ਪਹਿਲਾਂ ਚੈਂਪੀਅਨ ਘੋੜਾ, ਉਹੀ ਉਹ ਮਤਲਬ ਹਲੇ ਜਿਹੜਾ ਇਸ ਲੋਟ ਦੇ ਵਿੱਚੋਂ ਪ੍ਰੋਬੇਬਲੀ ਸਭ ਤੋਂ ਮਹਿੰਗਾ ਘੋੜਾ ਸਾਡੇ ਕੋਲ ਉਹੀ ਹੈ।
ਪੰਜਾਬ ਪੁਲਿਸ ਕੋਲ ਪੀਆਈਪੀ ਦੇ ਵਿੱਚ ਕਿੰਨੇ ਕੁ ਘੋੜੇ ਹੈਗੇ ਨੇ ਜੀ, ਕੋਈ ਗਿਣਤੀ ਹੈ?
35 ਘੋੜੇ ਤਾਂ ਸਾਡੇ ਕੋਲ ਇੱਥੇ ਪੀਏਪੀ 'ਚ ਹੈਗੇ ਨੇ, ਬਾਕੀ ਯੂਨਿਟਸ ਦੇ ਵਿੱਚ ਕੁਝ ਕੁਝ ਦਿੱਤੇ ਹੋਏ ਨੇ। ਕੋਈ ਡਿਸਟ੍ਰਿਕਟਸ ਦੇ ਵਿੱਚ ਜਿੱਥੇ ਜ਼ਿਆਦਾ ਲੋਡ ਪੈਂਦੀ ਹੈ ਲਾਅ ਐਂਡ ਆਰਡਰ ਇਸ਼ੂਜ਼ ਦੀ, ਉੱਥੇ ਅਸੀਂ ਘੋੜੇ ਕੋਈ ਟੈਂਪਰੇਰੀ ਤੌਰ ਤੇ ਦਿੱਤੇ ਹੋਏ ਨੇ।
ਤੇ ਇਹਨਾਂ ਦਾ ਫਿਰ ਬਜਟ ਕੋਈ ਰੱਖਦੇ ਹੋ ਵੀ ਸਾਲ ਦੇ ਵਿੱਚ ਇੰਨੇ ਘੋੜੇ ਲੈਣੇ ਨੇ ਜਾਂ ਇੰਨੇ ਘੋੜਿਆਂ ਦਾ ਉਹ ਕੀ ਬਜਟ ਕੀ ਰਹਿੰਦਾ?
ਉਹ ਬਜਟ ਡਿਪੈਂਡ ਕਰਦਾ ਜਿਵੇਂ ਡਿਮਾਂਡ ਦੇ ਉੱਤੇ। ਮਤਲਬ ਹਰ ਸਾਲ ਤਾਂ ਸ਼ਾਇਦ ਨਹੀਂ ਪਹਿਲਾਂ ਹੁੰਦੀ ਰਹੀ, ਪਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਸਾਲ ਨਵੇਂ ਘੋੜੇ ਜਿਹੜੇ ਉਹ ਇੰਡਕਟ ਕਰੀਏ, ਤਾਂ ਕਿ ਉਹ ਇਹ ਇੱਕ ਲੋਟ ਟ੍ਰੇਨਿੰਗ ਦਾ ਤਿਆਰ ਹੋਵੇ, ਉਹ ਡਿਊਟੀ ਚਲਾ ਜਾਵੇ ਤਾਂ ਅਗਲਾ ਲੋਟ ਟ੍ਰੇਨਿੰਗ ਵਾਸਤੇ ਰੈਡੀ ਹੋ ਜਾਵੇ।
ਚੈਂਪੀਅਨ ਨੂੰ ਲੱਗਦਾ ਪਤਾ ਲੱਗ ਗਿਆ ਵੀ ਸਾਡੇ ਮੇਰੇ ਬਾਰੇ ਗੱਲ ਕਰਦੇ ਆ, ਉਹਨੇ ਵੀ ਹੁੰਗਾਰਾ ਭਰਤਾ। ਤਾਂ ਇੱਧਰ ਆ ਜਾ ਕਿਤੇ।
ਜੀ, ਘੋੜੇ ਦੇ ਇਹ ਵੀ ਪੰਜਾਬ ਪੁਰਾਣੀ ਕਹਾਵਤ ਆ ਵੀ ਘੋੜੇ ਦੇ ਪਿਛਾੜੀ ਤੇ ਅਫਸਰ ਦੇ ਅਗਾੜੀ ਕਦੇ ਨਹੀਂ ਕਰੀਦਾ। ਸੋ
ਨਾ, ਇਹ ਤੋਂ ਜਿੰਨਾ ਬਚਾਅ ਹੁੰਦਾ ਬਚ ਕੇ ਰਹੋ।
ਨਹੀਂ, ਇਹ ਇੱਕ ਬਿਲਕੁਲ ਮਤਲਬ ਕਹਿ ਲਓ ਵੀ ਜ਼ਰੂਰੀ ਚੀਜ਼ ਦੇਖਣ ਵਾਲੀ ਹੁੰਦੀ ਵੀ ਘੋੜੇ ਦੇ ਪਿੱਛੋਂ ਕਦੇ ਅਪਰੋਚ ਨਹੀਂ ਕਰਨਾ।
ਕਦੀ ਨਹੀਂ, ਹਾਂ।
ਉਹ ਪਿੱਛੋਂ ਲੱਤ ਮਾਰੇਗਾ ਜ਼ਰੂਰ।
ਹਾਂ, ਅੱਛਾ।
ਜਦੋਂ ਜਾਣਾ ਉਹਦੇ ਮੂਹਰੋਂ ਜਾਣਾ।
ਅੱਛਾ, ਤੁਹਾਡੀ ਇਸ ਟਾਈਮ ਮੈਂ ਪਸੰਦੀਦਾ ਨਸਲ ਪੁੱਛਣਾ ਚਾਹੂੰਗਾ ਵੀ ਤੁਹਾਡੀ ਪਸੰਦੀਦਾ ਨਸਲ, ਜਾਂ ਕਈ ਵਾਰੀ ਜਦੋਂ ਦਿਲ ਕਰਦਾ ਵੀ ਰਾਈਡ ਕਰਾਂ, ਫਿਰ ਕਿਹੜੇ ਘੋੜੇ ਤੇ?
ਨਹੀਂ, I would prefer horse like him, ਜਿੱਦਾਂ ਚੈਂਪੀਅਨ ਹੈ, ਥੋਰੋਬ੍ਰੈਡ। ਇਹ ਮੈਨੂੰ ਨਸਲ ਨਾਲੋਂ ਜ਼ਿਆਦਾ ਨਾ ਉਹਦੇ ਘੋੜੇ ਦੀ ਦਿੱਖ ਜਿਹੜੀ ਹੈ ਉਹ ਜ਼ਿਆਦਾ ਇੰਪੋਰਟੈਂਟ ਆ ਵੀ ਹਾਂ, ਦੇਖਣ ਨੂੰ ਐਨ ਪ੍ਰੋਪਰ ਸੋਹਣਾ ਹੋਵੇ, ਮਸਕੂਲਰ ਹੋਵੇ, ਕੱਦ ਕਾਠੀ ਚੰਗੀ ਹੋਵੇ।
ਹਾਂ, ਨਾਲੇ ਤੁਹਾਡੀ ਪਰਸਨੈਲਿਟੀ ਨੂੰ ਫਿਰ ਫੱਬਣਾ ਵੀ ਇਹੋ ਜਿਹਾ ਹੀ ਹੈ ਨਾ। ਹੋਰ ਘੋੜਾ ਨਿੱਕਾ ਹੋਵੇ ਤੇ ਡੀਆਈਜੀ ਸਾਹਿਬ ਬੈਠੇ ਤਾਂ ਗੱਲ ਨਹੀਂ ਬਣਨੀ ਨਾ।
ਪਰ ਕਈ ਵਾਰੀ ਜੀ ਜਿੰਨੀ ਨਿੱਕੀ ਉਨੀ ਤਿੱਖੀ ਵਾਲੀ ਗੱਲ ਵੀ ਹੁੰਦੀ ਹੈ। ਮਤਲਬ ਛੋਟਾ ਘੋੜਾ ਜੋ ਕੰਮ ਕਈ ਵਾਰੀ ਕਰ ਜਾਂਦਾ ਸਪੀਡ ਦੇ ਵਿੱਚ, ਉਹ ਕਈ ਵਾਰੀ ਵੱਡਾ ਘੋੜਾ ਨਹੀਂ ਕਰ ਪਾਉਂਦਾ।
ਪਰ ਚਲੋ ਇੱਕ ਜਿਹੜਾ ਰੋਹ ਵਾਲਾ, ਰੋਹ ਵਾਲਾ ਤਾਂ ਫਿਰ ਚੀਜ਼ ਹੋਣੀ ਚਾਹੀਦੀ ਹੈ। ਹਾਂ, ਠੀਕ ਹੈ ਸਰ, ਤੁਸੀਂ ਗੱਲਬਾਤ ਕੀਤੀ, thank you so much.
ਬਿਲਕੁਲ।
ਤਾਂ ਇਹ ਨੇ ਡੀਆਈਜੀ ਇੰਦਰਬੀਰ ਸਿੰਘ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਘੋੜੇ ਬੜੇ ਤੋਂ ਬੜੇ ਸ਼ਾਨਦਾਰ ਪੰਜਾਬ ਪੁਲਿਸ ਕੋਲ ਪਏ ਨੇ। ਜਵਾਨਾਂ ਦੀ ਗੱਲ ਤਾਂ ਅਕਸਰ ਅਸੀਂ ਕਰਦੇ ਰਹਿੰਦੇ ਹਾਂ, ਪਰ ਅੱਜ ਸੋਚਿਆ ਕਿ ਪੰਜਾਬ ਪੁਲਿਸ ਦੇ ਘੋੜਿਆਂ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਨੂੰ ਟ੍ਰੇਨਿੰਗ ਦੇ ਕੇ ਤਿਆਰ ਕਿਵੇਂ ਕੀਤਾ ਜਾਂਦਾ ਹੈ, ਕਿਵੇਂ ਇਹਨਾਂ ਨੂੰ ਇਕਸਾਰ ਕੀਤਾ ਜਾਂਦਾ, ਕਿਉਂਕਿ ਇਹ ਵੀ ਇੱਕ ਪੰਜਾਬ ਪੁਲਿਸ ਦਾ ਇੱਕ ਬਹੁਤ ਅਣਿੱਖੜਵਾਂ ਅੰਗ ਹੈ। ਕੈਮਰਾਮੈਨ ਗੁਲਚੰਦ ਨਾਲ ਮਨਦੀਪ ਸਿੰਘ, daily post punjabi.